ਤਾਨੂੰ ਕਦੇ ਨਾ ਨਹੀਂ ਕੀਤੀ ਪਰ ਆਈ ਆਲਸੋ ਐਕਸਪੈਕਟ ਕਿ ਜਿਹੜੀ ਸਾਡੀ ਮੇਨ ਟੀਮ ਦੀ ਮਿਹਨਤ ਹੈ ਕੰਪਲੀਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ ਉਸ ਤੋਂ ਬਾਅਦ ਅਸੀਂ ਸਾਈਬਰ ਕਰਾਇਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਿਸਟਰ ਕੀਤਾ ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ ਹੁਣ ਪੇਸ਼ ਕੀਤਾ ਤੁਹਾਨੂੰ ਪਤਾ ਹੀ ਹੈ ਰਮਾਂਡ ਵੀ ਮਿਲਿਆ ਉਹਨਾਂ ਪੁਲਿਸ ਬਾਂਡ ਸੋ ਬੇਸਿਕਲੀ ਇਹ ਜਿਆਦਾਤਰ ਗੱਲ ਇਹ ਆਈ ਹੈ ਕੋਈ ਬਹੁਤਾ ਪੜਿਆ ਲਿਖਿਆ ਜਾਂ ਕੋਈ ਉਹ ਜਿਹਾ ਬੰਦਾ ਨਹੀਂ ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ ਮੈਂ ਕਰਤਾ ਜੋ ਇਨੀਸ਼ਲ ਹੈ ਸੋ ਇਹਦੇ ਲੰਬਾ ਰਿਮਾਂਡ ਹੁਣ ਲਿਆ ਔਰ ਇਹ ਚ ਹੋਰ ਵੀ ਲੋਕ ਅਸੀਂ ਬਾਏ ਈਵਨਿੰਗ ਜਾਂ ਕੱਲ ਤੱਕ ਫੜੇ ਜਾਂਦੇ ਹਾਂ ਹਾਂ ਜੀ ਹਾਂ ਜੀ ਬਿਲਕੁਲ ਉਹਨੇ ਕੰਫੈਸ ਵੀ ਕੀਤਾ ਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਆ ਗਿਆ ਕਿੰਨੇ ਦਿਨ ਦਾ ਰਿਮਾਂਡ ਹੈ ਚੈੱਕ ਕਰਨਾ ਪਵੇਗਾ ਮੈਂ ਨਾ ਆਮ ਨਾਟ ਵੈਰੀ ਕਲੀਅਰ ਅਬਾਊਟ ਦ ਰਿਮਾਂਡ ਪੇਸ਼ ਕਰਨ ਗਏ ਹੋਏ ਸੀਗੇ ਮੈਂ ਤਾਂ ਆਈ ਵਾਸ ਮੋਰ ਫੋਕਸਡ ਔਨ ਨਾ Thank you.